ਅੱਗੇ ਅੱਗੇ ਨੂੰ ਬਣੀ ਥਿੰਕ ਬਾਈਗੁਰਦੀ ਕਾਲਸਾ ਬਾਈਗੁਰਦੀ ਕੀ ਫਤੇ ਅਸੀਂ ਜਦੋਂ ਅਰਦਾਸ ਕਰਦੇ ਹਾਂ ਦੁਨੀਆਂ ਦੇ ਕਿਸੇ ਵੀ ਥੇਲੇ ਵਿੱਚ ਬੈਠੇ ਹੋਈਏ ਤੇ ਹਰ ਰੋਜ਼ ਅਸੀਂ ਅਰਦਾਸ ਦੇ ਵਿੱਚ ਇਹ ਬੋਲ ਆਖਦੇ ਹਾਂ ਕਿ ਜਿਨ੍ਹਾਂ ਗੁਰਦੁਆਰਿਆਂ ਵਰਤਾਂ ਮਾ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਦੇਦਾਰ ਤੇ ਸੇਵਾ ਸੰਭਵ ਦਾਤਾਂ ਖਾਲਸਾ ਦੀ ਬਖਸ਼ਿਸ਼ ਕਿਉਂਕਿ ਗੁਰੂ ਨਾਨਕ ਬਾਦਸ਼ਾਹ ਜੀ ਦਾ ਪ੍ਰਕਾਰ ਚੱਲਦਾ ਰਾਏ ਭੋਏ ਦੀ ਤਲਵੰਡੀ ਜਿਹੜੀ ਨਨਕਾਣਾ ਸਾਹਿਬ ਹੋਇਆ ਇਸ ਕਰਕੇ ਹਰ ਸਿੱਖ ਦੀ ਤਾਂਗਾ ਕਿ ਉਹ ਨਨਕਾਣਾ ਸਾਹਿਬ ਜਾਵੇ ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਇਹ ਮubarakt ਧਰਤੀ ਆ ਉਹਨੂੰ ਸਜਦਾ ਕਰੇ ਔਰ ਉੱਥੇ ਸਾਡੇ ਗੁਰਦੁਆਰਾ ਪੰਜਾ ਸਾਹਿਬ ਜੁਨਾ ਮੰਡੀ ਲਾਹੌਰ ਗੁਰਦੁਆਰਾ ਦੇਹਰਾ ਸਾਹਿਬ ਤੇ ਸੈਂਕੜੇ ਗੁਰਦੁਆਰੇ ਗੁਰਧਾਮ ਆ ਤਾਂ ਮੈਂ ਤੇ ਇਹ ਗੁਰੂ ਅਗੇ ਅਰਦਾਸ ਵੀ ਕਰਦਾ ਕਿ ਕਦੀ ਇਹੋ ਜਿਹਾ ਸਮਾਂ ਵੀ ਆਵੇ ਇਹ ਸਾਡੀ ਕਾਮ ਨੂੰ ਇਹਨਾਂ ਗੁਰਦੁਆਰਿਆਂ ਗੁਰਧਾਮਾਂ ਦੇ ਤੁੱਲੇ ਦਰਸ਼ਨ ਦੇ ਤਾਰੇ ਵੀ ਹੋਣ ਤੇ ਸੇਵਾ ਸੰਭਾਲ ਵੀ ਆਵੇ। ਬਾਕੀ ਹਰ ਸਿੱਖ ਜਿਹੜਾ ਆਪਣੇ ਮੁਰ지 ਗੁਰਸਥਾਨਾਂ ਦੇ ਪ੍ਰਤੀ ਭਾਵਨਾ ਰੱਖਦਾ ਤੇ ਮੈਂ ਸਮਝਦਾ ਵੀ ਜਿਹੜੀ ਜਿਹੜੀ ਵੀ ਸੰਗਤ ਅੱਜ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਚੱਲੀ ਆ ਇਹ ਬੜੀ ਭਾਗਾਂ ਵਾਲੀ ਸੰਗਤਾਂ ਇਹਨਾਂ ਨੂੰ ਉਹਨਾਂ ਸਥਾਨਾਂ ਦੇ ਦਰਸ਼ਨ ਹੋਣੇ ਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਬਚਪਨ ਬਤੀਤ ਕੀਤਾ ਔਰ ਜਿੱਥੇ ਸਾਡਾ ਬਹੁਤ ਸਾਰਾ ਜਿਹੜਾ ਇਤਿਹਾਸ ਆ ਪਿਆ ਸਾਡਾ ਲਾਹੌਰ ਵਾਲਾ ਕਿਲਾ ਵੀ ਉੱਥੇ ਆ ਜਿੱਥੇ ਸਾਡਾ ਕਿਸੇ ਸਮੇਂ ਥਾਲ ਸਈ ਨਿਸ਼ਾਨ ਸਾਹਿਬ ਝੂਲਦਾ ਹੀ ਬਾਕੀ ਮੈਂ ਪਹਿਲੀ ਵਾਰੀ ਨਹੀਂ ਚੱਲਿਆ ਮੈਂ ਤੇਜੀ ਵਾਰੀ ਚੱਲਿਆ ਸਿੰਘ ਸਾਹਿਬ ਕਰਤਾਰਪੁਰ ਸਾਹਿਬ ਲੰਗਾ ਹਲੇ ਵੀ ਬੰਦ ਹੈ ਹੁਣ ਭਾਵੇਂ ਵੀਜ਼ੇ ਦੇ ਦਿੱਤੇ ਗਏ ਪਰ ਉਹ ਲੰਗਾ ਨਹੀਂ ਖੁੱਲਿਆ ਜਾ ਰਿਹਾ ਸਰਕਾਰ ਨੂੰ ਮੈਨੂੰ ਲੱਗਦਾ ਕਿ ਲੰਗਾ ਜਲਦੀ ਖੁੱਲੂਗਾ ਕਿਉਂਕਿ ਜਿਵੇਂ ਪਹਿਲਾਂ ਜੱਥੇ ਜਾਣ ਤੋਂ ਕਾਫੀ ਮੁਸ਼ਕਲਾਂ ਪੇਸ਼ ਆ ਰਹੀਆਂ ਸੀ ਇੱਕ ਵਾਰੀ ਨਾ ਮੀ ਹੋਈ ਪਰ ਉਹਦੇ ਤੋਂ ਬਾਅਦ ਜਿਹੜੀਆਂ ਸਿੱਖਾਂ ਦੀਆਂ ਅਰਦਾਸਾਂ ਵਾਂ ਉਹਨਾਂ ਅਰਦਾਸਾਂ ਨੂੰ ਅਕਾਲਪੁਰਖ ਨੇ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ગ્રામ ਮੰਤਰੀ ਉਹਨਾਂ ਦੇ ਦਿਲਾਂ ਦੇ ਉੱਤੇ ਅਸਰ ਕੀਤਾ ਔਰ ਭਾਰਤ ਸਰਕਾਰ ਨੇ ਜੱਥੇ ਨੂੰ ਜਾਣ ਦੀ ਜਾਂਚ ਕੀਤੀ ਜਿਹਦੇ ਲਈ ਸਰਕਾਰ ਦਾ ਧੰਨਵਾਦ ਵੀ ਆ ਕਿਉਂਕਿ ਇਹ ਚੰਗੀ ਪਹਿਲ ਕਦਮੀ ਆ ਤੇ ਬਾਕੀ ਜਿਹੜਾ ਲਾਂਗਾ ਵਾ ਮੈਨੂੰ ਲੱਗਦਾ ਪੀ ਇਹ ਵੀ ਛੇਤੀ ਭੁੱਲੂਗਾ ਜੱਥਾ ਜਦੋਂ ਆ ਜਾਊਗਾ ਉਸ ਤੋਂ ਬਾਅਦ ਸ਼ਾਇਦ ਛੇਤੀ ਲਾਂਗਾ ਕੁੱਲ ਜੇ ਕਿਉਂਕਿ ਲਾਂਗਾ ਕੱਲਾ ਸਾਡਾ ਜਾਣਦਾ ਇੱਕ ਤਰੀਕਾ ਹੀ ਨਹੀਂ ਲਾਂਗਾ ਦਿਲਾਂ ਨੂੰ ਜੋੜਦਾ ਲਾਂਗਾ ਜਿਹੜਾ ਵਾ ਉਹ ਦੋਵੇਂ ਪਾਸੇ ਪੁਲ ਦਾ ਕੰਮ ਵੀ ਕਰਦਾ ਤੁਹਾਨੂੰ ਪਤਾ ਵੀ ਜਦੋਂ ਤੋਂ ਲਾਂਗਾ ਖੁੱਲਿਆ ਬਹੁਤ ਸਾਰੇ ਲੋਕ ਜਿਹੜੇ ਵਿਛੜੇ ਸੀ ਉਹ ਇੱਕ ਦੂਜੇ ਨੂੰ ਮਿਲੇ ਵੀ ਕਈ ਭੈਣ ਭਰਾਵਾਂ ਦਾ ਮਿਲਾਪ ਹੋਇਆ ਤੋਂ ਜਿਹੜੇ ਕਦਮਾਂ ਦੇ ਨਾਲ ਵੀ ਕੋਈ ਵਿਛੜਿਆ ਮਿਲਦਾ ਵਾ mohabbat ਵੱਧਦੀ ਉਹ ਚੰਗਾ ਵਾ ਤੇ ਬਾਕੀ ਗੁਰੂ ਨਾਨਕ ਸਾਹਿਬ ਨੇ ਜ਼ਿੰਦਗੀ ਦੇ 18 19 ਬਰੇ ਹਰਤਾਰਪੁਰ ਸਾਹਿਬ ਬਤੀਤ ਕੀਤੀ ਤੇ ਸਿੱਖ ਕਾਮ ਦੀ ਭਾਵਨਾ ਵੀ ਆ ਭਾਵਨਾ ਤੇ ਵੀ ਹੈ ਜੀ ਵੀ ਲਾਂਗਾ ਵੀ ਖੁੱਲੇ ਤੇ ਬਿਨਾ ਪਾਸਪੋਰਟ ਤੋਂ ਆਧਾਰ ਕਾਰਡ ਦੇ ਉੱਤੇ ਵੀ ਦਰਸ਼ਕਦਾਰੇ ਜਿਹੜੇ ਆ ਉਹ ਕਰਤਾਰਪੁਰ ਸਾਹਿਬ ਦੇ ਹੋਣ ਲੱਗਦਾ ਵਾ ਵੀ ਗੁਰੂ ਕਿਰਪਾ ਕਰੇ